ਪਰਮਵੀਰ ਚੱਕਰ ਵਿਜੇਤਾ ਫਲਾਇੰਗ ਅਫ਼ਸਰ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ, ਜੋ ਕਿ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਦੌਰਾਨ ਹਵਾਈ ਸੈਨਾ ਵੱਲੋਂ ਸ਼ਹੀਦ ਹੋਏ ਸੀ, ਦੇ ਸ਼ਹੀਦੀ ਦਿਹਾੜੇ ਮੌਕੇ ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਬਣਾਏ ਗਏ ਬੁੱਤ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਸ਼ਹੀਦ ਨੂੰ ਸ਼ਰਧਾਂਜਲੀ ਦੇਣ ਲਈ A O C Air Force Station Halwara ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੋ ਮਿੰਟ ਦਾ ਮੌਨ ਵੀ ਰੱਖਿਆ ਗਿਆ। ਤੇ ਇਸ ਬਾਬਤ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
Jan Hetaishi, टी आर पी नहीं खरीदते, भरोसा जीतते हैं हम।
ਅਸੀਂ ਫਲਾਇੰਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ, ਅ, ਜਿਨ੍ਹਾਂ ਨੇ ਅ, ਇਕਹੱਤਰ ਦੀ ਵਾਰ ਦੇ ਵਿੱਚ ਦੋ ਦੁਸ਼ਮਣ ਏਅਰਕ੍ਰਾਫਟ ਨੂੰ ਤਬਾਹ ਕਰਕੇ ਅ, ਸ਼ਹੀਦੀ ਦਿੱਤੀ ਦੇਸ਼ ਵਾਸਤੇ, ਉਹਨਾਂ ਦਾ ਅਸੀਂ ਸ਼ਹੀਦੀ ਦਿਹਾੜਾ ਜਿਹੜਾ ਹੈਗਾ, ਏਓਸੀ ਸਾਹਿਬ ਵੀ ਆਏ ਸੀਗੇ ਏਅਰ ਫੋਰਸ ਤੋਂ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਟ੍ਰਿਬਿਊਟ ਦਿੱਤਾ ਹੈ। ਤੇ ਹਰ ਸਾਲ ਦੀ ਤਰ੍ਹਾਂ ਅ, ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਆਫੀਸਰਸ ਨੇ ਕੁਰਬਾਨੀ, ਸਭ ਤੋਂ ਵੱਡੀ ਕੁਰਬਾਨੀ ਦਿੱਤੀ ਹੈ ਦੇਸ਼ ਵਾਸਤੇ, ਉਹਨਾਂ ਨੂੰ ਜ਼ਰੂਰ ਯਾਦ ਰੱਖਣ ਤੇ ਉਹਨਾਂ ਦੇ ਇੱਕ ਅਖੰਡ ਭਾਰਤ ਦੇ ਸੁਪਨੇ ਨੂੰ ਅ, ਅੱਗੇ ਪਹੁੰਚਾਉਣ ਵਾਸਤੇ ਆਪਣਾ ਯੋਗਦਾਨ ਦੇਣ। ਅਸੀਂ ਫਲਾਇੰਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ, ਅ, ਜਿਨ੍ਹਾਂ ਨੇ ਅ, ਇਕਹੱਤਰ ਦੀ ਵਾਰ ਦੇ ਵਿੱਚ ਦੋ ਦੁਸ਼ਮਣ ਏਅਰਕ੍ਰਾਫਟ ਨੂੰ ਤਬਾਹ ਕਰਕੇ ਅ, ਸ਼ਹੀਦੀ ਦਿੱਤੀ ਦੇਸ਼ ਵਾਸਤੇ, ਉਹਨਾਂ ਦਾ ਅਸੀਂ ਸ਼ਹੀਦੀ ਦਿਹਾੜਾ ਜਿਹੜਾ ਹੈਗਾ, ਏਓਸੀ ਸਾਹਿਬ ਵੀ ਆਏ ਸੀਗੇ ਏਅਰ ਫੋਰਸ ਤੋਂ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਟ੍ਰਿਬਿਊਟ ਦਿੱਤਾ ਹੈ। ਤੇ ਹਰ ਸਾਲ ਦੀ ਤਰ੍ਹਾਂ ਅ, ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਆਫੀਸਰਸ ਨੇ ਕੁਰਬਾਨੀ, ਸਭ ਤੋਂ ਵੱਡੀ ਕੁਰਬਾਨੀ ਦਿੱਤੀ ਹੈ ਦੇਸ਼ ਵਾਸਤੇ, ਉਹਨਾਂ ਨੂੰ ਜ਼ਰੂਰ ਯਾਦ ਰੱਖਣ ਤੇ ਉਹਨਾਂ ਦੇ ਇੱਕ ਅਖੰਡ ਭਾਰਤ ਦੇ ਸੁਪਨੇ ਨੂੰ ਅ, ਅੱਗੇ ਪਹੁੰਚਾਉਣ ਵਾਸਤੇ ਆਪਣਾ ਯੋਗਦਾਨ ਦੇਣ। ਅਸੀਂ ਫਲਾਇੰਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ, ਅ, ਜਿਨ੍ਹਾਂ ਨੇ ਅ, ਇਕਹੱਤਰ ਦੀ ਵਾਰ ਦੇ ਵਿੱਚ ਦੋ ਦੁਸ਼ਮਣ ਏਅਰਕ੍ਰਾਫਟ ਨੂੰ ਤਬਾਹ ਕਰਕੇ ਅ, ਸ਼ਹੀਦੀ ਦਿੱਤੀ ਦੇਸ਼ ਵਾਸਤੇ, ਉਹਨਾਂ ਦਾ ਅਸੀਂ ਸ਼ਹੀਦੀ ਦਿਹਾੜਾ ਜਿਹੜਾ ਹੈਗਾ, ਏਓਸੀ ਸਾਹਿਬ ਵੀ ਆਏ ਸੀਗੇ ਏਅਰ ਫੋਰਸ ਤੋਂ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਟ੍ਰਿਬਿਊਟ ਦਿੱਤਾ ਹੈ। ਤੇ ਹਰ ਸਾਲ ਦੀ ਤਰ੍ਹਾਂ ਅ, ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਆਫੀਸਰਸ ਨੇ ਕੁਰਬਾਨੀ, ਸਭ ਤੋਂ ਵੱਡੀ ਕੁਰਬਾਨੀ ਦਿੱਤੀ ਹੈ ਦੇਸ਼ ਵਾਸਤੇ, ਉਹਨਾਂ ਨੂੰ ਜ਼ਰੂਰ ਯਾਦ ਰੱਖਣ ਤੇ ਉਹਨਾਂ ਦੇ ਇੱਕ ਅਖੰਡ ਭਾਰਤ ਦੇ ਸੁਪਨੇ ਨੂੰ ਅ, ਅੱਗੇ ਪਹੁੰਚਾਉਣ ਵਾਸਤੇ ਆਪਣਾ ਯੋਗਦਾਨ ਦੇਣ।